ਮੇਰਾ ਨਾਮ ਸੁਭਾਸ਼ ਚੰਦਰਾ ਜੀ ਮਜੀਠ ਮੰਡੀ ਵਈਆਂ ਦੇ ਬਾਜ਼ਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨਹੀਂ ਰਾਤੀ ਸਾਢੇ 11:00 12:00 ਮੇ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਪਚਾ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਪਚਾ ਹੋ ਗਿਆ ਰਾਂ ਨੂੰ ਦੁੱਧਨ ਦਾ ਲੱਗਦਾ ਨਹੀਂ ਕਾਰਪੋਰੇਸ਼ਨ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂ ਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆਂ ਔਰ ਦੋ ਤਿੰਨ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਿਣੀਆਂ

ਉਤੇ ਰਿਹਾ ਹੈ ਛੇ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੋਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਹੈ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਕਾਰਪੋਲੇਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਹਾਂ ਹਾਂ ਲੱਗਦਾ ਨਹੀਂ ਕਿ ਜਿਨੇ ਜੇ ਡਿੱਗਦੀ ਤੇ ਇਸ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਮੀ ਦਾ 15 ਬੰਦੇ ਮਾਰੀ ਜਾਣੇ ਸੀ ਬਿਜਾਰ ਚੱਲਦਾ ਵਾ ਕੋਈ ਸੁਣਸਾਨ ਥੋੜੀ ਹੈ ਕੋਈ ਨਹੀਂ ਤੇ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸਸਤਾ ਰਜਿਸਟਰੀਆਂ ਇਹ ਟਿੱਕੇ ਲਾਉਂਦੇ ਆ ਉਹ ਉਹ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਕੋਈ ਨਾ ਕੋਈ ਤੇ ਕਰਨਾ ਹੈ ਬਗੈਰ ਮਤਲਬੋਂ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਚਾਹੀਦਾ ਹੂਮਨ ਹੂਮਨ ਬੀਇੰਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜੂਦ ਰੂਹ ਮਾਰਨਾ ਦੇਖਿਆ ਜਾਵੇ ਤਾਂ ਇਹ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਇੰਗੈਲੀ ਹੈ ਦੇਖੋ ਜੀ ਇਹ ਇੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅਬੀ ਨਹੀਂ ਕਰਵਾਉਂਦਾ ਅਸੀਂ ਤੇ ਬਸ ਇੰਨੇ ਹੀ ਕਵਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆ ਤੇ ਆ ਉਹ ਆਗੇ ਰਾਜੀ ਹੋਰ ਕੌਣ ਸੀ ਜਗਾਹ ਕੌਣ ਸਾ ਬਾਜ਼ਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੜੀ ਮੋੜ ਵਈਆਂ ਵਾਲਾ ਬਾਜ਼ਾਰ 9:00 ਦੀ ਘਟਨਾ ਸਰ ਜੀ ਰਾਤੀ 11:30 ਵਜੇ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਗਰ ਬੀਨੇ ਹੁੰਦਾ ਤੇ ਤਾ ਵੀ ਬੰਦੇ ਮਾਦਮ ਦੇ ਕਿਹੜੀ ਸਮੇਂ ਤੇ ਕਾਰਪੋਸ਼ਨ ਅਵੇਲੇਬਲ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਸ਼ਨ ਬਹੁਗੀ ਦੀ ਕੋਈ ਵਿਸ਼ੇਸ਼ ਤਖਨ ਵਾਲੀ ਹੈ ਉਹ ਟਿਕਨ ਉਹ ਵਿਸ਼ੇਸ਼ ਕਾਰਪੋਸ਼ਨ ਵਾਲੇ ਆਏ ਨਹੀਂ ਅੱਜ ਤੇ ਹੋਰ ਕਿਹੜੀ ਹੈ ਕੋ ਬਿਲਡਿੰਗ ਹੈ ਉਹ ਜਿਹੜੀ ਬਸਤਾ ਹਾਲਤ ਦੇ ਵਿੱਚ ਉਹ ਜਿਹੜੀਆਂ ਸਾਹਮਣੇ ਹੈ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਹੈ ਉਹਨਾਂ ਦੇ ਤਾਂ ਇਹ ਢਾਈ ਪਈ ਗਈ ਉਹ ਵੀ ਢਾਈ ਚਾਹੀਦੀ ਸੱਜੇ ਦੇਖੋ ਲੰਬੇ ਸਾਰੇ ਉਹ ਚਾਲੀ ਨਿਕਾਲਣਾ ਹਾਂਜੀ ਹਾਂਜੀ